ਹਾਂਜੀ, ਸਤਿ ਸ਼੍ਰੀ ਅਕਾਲ। ਅੱਜ ਦੀ ਜੋ ਗੱਲਬਾਤ ਹੈ, ਕੁੜੀਆਂ ਦੇ ਬਚਪਨ ਤੋਂ ਲੈ ਕੇ ਉਹਨਾਂ ਦੇ ਬੁਢਾਪੇ ਤੱਕ ਦਾ ਸਫ਼ਰ, ਉਹਦੇ ਬਾਰੇ ਗੱਲ ਕਰੂੰਗੀ ਮੈਂ। ਦੇਖੋ, ਜਦ ਇੱਕ ਕੁੜੀ ਪੈਦਾ ਹੁੰਦੀ ਹੈ, ਉਹਦਾ ਬਚਪਨ ਆਪਣੇ ਮਾਂ-ਬਾਪ ਦੇ ਘਰੇ ਬੀਤਦਾ ਹੈ। ਉਹ ਜਵਾਨ ਵੀ ਹੁੰਦੀ ਆਪਣੇ ਮਾਂ-ਬਾਪ ਦੇ ਘਰੇ, ਉਹਨਾਂ ਦੀ ਅੱਖਾਂ ਮੂਹਰੇ ਜਵਾਨ ਹੁੰਦੀ ਹੈ। ਸਾਨੂੰ ਪਤਾ ਹੁੰਦਾ ਹੈ ਸਭ ਨੂੰ, ਬੱਚੀ ਬੜੀ ਹੋ ਰਹੀ ਹੈ, ਇਹਦਾ ਵਿਆਹ ਦਾ ਟਾਈਮ ਹੈ, ਹੁਣ ਉਹਦਾ ਵਿਆਹ ਕਰਦੇ ਆ। ਫਿਰ ਉਹ ਦੂਜੇ ਘਰ ਜਾਂਦੀ ਹੈ। ਦੂਜੇ ਘਰ ਦੇ ਵਿੱਚ ਉਸ ਘਰ ਦੀ ਬਜ਼ੁਰਗ ਔਰਤ ਹੈ ਜੋ, ਉਹਨੂੰ ਉਸ ਘਰ ਦੇ ਤੌਰ ਤਰੀਕੇ ਸਿਖਾਉਂਦੀ ਹੈ, ਉਸ ਘਰ ਦੇ ਵਿੱਚ ਰਹਿਣਾ ਸਹਿਣਾ ਸਿਖਾਉਂਦੀ ਹੈ, ਉਸ ਘਰ ਦੇ ਕਿੰਨੇ ਮੈਂਬਰ ਹੈ, ਸਾਰਿਆਂ ਨਾਲ ਜਾਣੂ ਕਰਵਾਉਂਦੀ ਹੈ। ਪਰ ਜੇ ਕਿਤੇ ਇੱਕ ਗੱਲ ਨਾਲ ਹੋਰ ਜਾਣੂ ਕਰਵਾ ਦੇਵੇ, ਮੈਨੂੰ ਲੱਗਦਾ ਤੇ ਹੋਰ ਜ਼ਿਆਦਾ ਵਧੀਆ ਹੋ ਜਾਊਗਾ। ਜੇ ਉਹ ਕਹੇ ਵੀ ਭਾਈ ਦੇਖ, ਇਸ ਘਰ ਦੇ ਕੰਮ ਪਹਿਲਾਂ ਮੈਂ ਕਰਦੀ ਆਈ ਹਾਂ, ਹੁਣ ਤੈਂ ਕਰਨੇ ਹੈ। ਮੈਨੂੰ ਤੇ ਕਿਸੇ ਨੇ ਨਹੀਂ ਸਮਝਾਇਆ, ਪਰ ਤੈਨੂੰ ਮੈਂ ਸਮਝਾ ਰਹੀ ਹਾਂ, ਤੈਂ ਆਹ ਗੱਲ ਜ਼ਰੂਰ ਸਮਝਣੀ ਹੈ। ਜੇ ਉਹ ਕਿਤੇ ਇੰਨੀ ਗੱਲ ਕਹਿ ਦੇਵੇ ਨਾ, ਮੈਂ ਕਹਿੰਦੀ ਹਾਂ ਕੁੜੀ ਨੂੰ ਐਂ ਹੋ ਜਾਂਦਾ, ਉਸ ਘਰ ਦੀ ਨੂੰਹ ਬਣ ਕੇ ਆਈ ਜਿਹੜੀ, ਉਹਨੂੰ ਐਂ ਹੋ ਜਾਊਗਾ, ਮੇਰੇ ਘਰ ਦੀ ਬਜ਼ੁਰਗ ਔਰਤ ਨੇ ਮੇਰੇ ਬਾਰੇ ਜ਼ਰੂਰ ਸੋਚਿਆ। ਜੇ ਉਹ ਕਹਿ ਦੇਵੇ ਨਾ ਕਿਤੇ ਵੀ ਭਾਈ ਦੇਖ, ਇਸ ਘਰ ਦੇ ਸਾਰੇ ਕੰਮ ਔਰਤ ਕਰ ਰਹੀ ਹੈ, ਔਰਤ ਨੇ ਕਰਨੇ ਹੈ, ਪਰ ਇਸ ਘਰ ਦੇ ਕੰਮਾਂ ਕਾਰਾਂ ਦੇ ਵਿੱਚ ਤੈਂ ਆਪਣੇ ਆਪ ਨੂੰ ਮਰਨ ਨਹੀਂ ਦੇਣਾ, ਆਪਣੇ ਆਪ ਨੂੰ ਜਿੰਦਾ ਰੱਖਣਾ ਹੈ, ਆਪਣੇ ਆਪ ਨੂੰ ਟਾਈਮ ਦੇਣਾ ਹੈ, ਆਪਣੇ ਆਪ ਨੂੰ ਬਚਾ ਕੇ ਰੱਖਣਾ ਹੈ। ਮੈਂ ਕਹਿੰਦੀ ਹਾਂ, ਉਹ ਬਹੂ ਨਾ, ਉਹ ਦੂਜੀ ਜਿਹੜੀ ਨੂੰਹ ਬਣ ਕੇ ਆਈ ਉਸ ਘਰ ਦੇ ਵਿੱਚ, ਉਹਨੂੰ ਐਂ ਲੱਗਦਾ ਵੀ ਸਾਰੇ ਕੰਮਾਂ ਦਾ ਬੋਝ ਤੇ ਮੇਰੇ ਮੋਢਿਆਂ 'ਤੇ ਪਾਇਆ ਹੀ ਪਾਇਆ। ਉਹ ਉਸ ਗੱਲ 'ਤੇ ਪਰੇਸ਼ਾਨ ਨਹੀਂ ਹੁੰਦੀ, ਪਰ ਇੱਕ ਗੱਲ ਦੀ ਖੁਸ਼ੀ ਉਹਨੂੰ ਜ਼ਰੂਰ ਹੋਊਗੀ ਵੀ ਹਾਂ, ਮੇਰੇ ਇਸ ਘਰ ਦੀ ਬਜ਼ੁਰਗ ਔਰਤ ਨੇ ਮੈਨੂੰ ਕਿਹਾ ਏ ਵੀ ਆਪਣੇ ਆਪ ਨੂੰ ਇਸ ਘਰ ਦੇ ਵਿੱਚ ਜਿੰਦਾ ਰੱਖਣਾ ਹੈ, ਮਰਨ ਨਹੀਂ ਦੇਣਾ, ਖੁਸ਼ ਰੱਖਣਾ ਹੈ। ਉਹ ਬਹੂ ਵਾਸਤੇ ਕਿੰਨੀ ਖੁਸ਼ੀ ਦੀ ਗੱਲ ਹੋਊਗੀ ਨਾ, ਜੇ ਉਹਦੀ ਸੱਸ ਹੀ ਉਹਨੂੰ ਕਹਿ ਦੇਵੇ ਵੀ ਆਪਣੇ ਸਰੀਰ ਦਾ ਜ਼ਰੂਰ ਧਿਆਨ ਰੱਖਣਾ ਹੈ, ਵੀ ਤੇਰੀ ਇਹ ਜ਼ਿੰਦਗੀ ਦਾ ਦੂਜਾ ਪੜਾਅ ਸ਼ੁਰੂ ਹੋ ਗਿਆ। ਜੋ ਕੁੜੀਆਂ ਮਾਂ-ਬਾਪ ਦੇ ਘਰੇ ਹੁੰਦੀਆਂ, ਉਹ ਚਹਿਲ ਪਹਿਲ ਉਹਨਾਂ ਦੀ ਜ਼ਿੰਦਗੀ 'ਚ ਤੇ ਪੇਕੇ ਘਰ ਹੀ ਰਹਿ ਜਾਂਦੀ ਹੈ। ਅਗਲੇ ਘਰ ਦੇ ਵਿੱਚ ਤੇ ਉਹਦੇ ਸਿਰ 'ਤੇ ਕੰਮਾਂ ਕਾਰਾਂ ਦੀ ਇੰਨੀ ਕੁ ਪੰਡ, ਇੰਨਾ ਕੁ ਬੋਝ ਰੱਖ ਦਿੰਦੇ ਆ, ਉਹ ਕਿਤੇ ਨਾ ਕਿਤੇ ਉਹਨਾਂ ਕੰਮਾਂ ਕਾਰਾਂ ਦੇ ਵਿੱਚ ਦੌੜ ਭੱਜ ਜ਼ਿੰਦਗੀ ਦੀ ਆਪਣੇ ਆਪ ਨੂੰ ਖਤਮ ਕਰ ਲੈਂਦੀ ਹੈ। ਚਲੋ, ਘਰ ਦੇ ਕੰਮ ਤੇ ਦੇਖੋ ਸਭ ਨੇ ਕਰਨੇ ਆ ਔਰਤਾਂ ਨੇ, ਸਾਡੇ ਹਿੱਸੇ ਘਰ ਦੇ ਕੰਮ ਆਏ, ਔਰਤਾਂ ਦੇ ਹਿੱਸੇ ਘਰ ਦੇ ਕੰਮ ਆਏ, ਉਹਨਾਂ ਨੇ ਘਰ ਦੇ ਕੰਮ ਤੇ ਕਰਨੇ ਹੀ ਕਰਨੇ ਆ। ਪਰ ਇੱਕ ਗੱਲ ਹੈ, ਆਹ ਜ਼ਰੂਰ ਹੈ, ਆਪਣੇ ਆਪ ਦਾ ਧਿਆਨ ਰੱਖੋ। ਕਈ ਕੁ ਕੁੜੀਆਂ ਨੂੰ ਤੇ ਐਂ ਲੱਗਦਾ ਹੁੰਦਾ ਹੈ ਵੀ ਵਿਆਹ ਹੋ ਗਿਆ, ਪਤਾ ਨਹੀਂ ਹੁਣ ਕਿੰਨੀ ਕੁ ਘਰ ਦੇ ਕੰਮ ਹੈ ਜਿਹੜੇ ਆਹ ਕਰਨੇ ਪੈਣੇ ਮੈਨੂੰ, ਕਿੰਨਾ ਕੁ ਬੋਝ ਹੈ ਆਹ ਵਿਆਹ ਸ਼ਬਦ, ਕਿੰਨੇ ਕੁ ਸਾਰੇ ਘਰ ਦੇ ਲੋਕਾਂ ਦੇ ਕੰਮ ਮੈਂ ਕਰੂੰਗੀ, ਹੈਂ। ਮੈਂ ਆਪਣਾ ਸਿਰ ਨਹੀਂ ਕਰ ਸਕਦੀ, ਮੈਂ ਆਪਣਾ ਮੂੰਹ ਨਹੀਂ ਕਰ ਸਕਦੀ, ਆਪਣੇ ਆਪ ਨੂੰ ਨਹੀਂ ਸਵਾਰ ਰੱਖ ਸਕਦੀ। ਪਰ ਜਿਹੜੀ ਸਮਝਦਾਰ ਕੁੜੀਆਂ ਹੁੰਦੀਆਂ, ਇਹੋ ਜਿਹੀ ਗੱਲ ਨਹੀਂ ਹੈ, ਉਹਨਾਂ ਨੇ ਰਹਿੰਦੇ ਟਾਈਮ ਉੱਠਣਾ, ਉੱਠ ਕੇ ਸਵੇਰ ਤੇ ਉਹਨਾਂ ਨੂੰ ਪਤਾ ਹੈ ਵੀ ਜਦ ਸਾਨੂੰ ਜ਼ਿੰਮੇਵਾਰੀ ਦਈ ਹੈ ਤੇ ਅਸੀਂ ਕਰਨੀ ਹੈ, ਕਰਨੀ ਪੈਣੀ। ਸਵੇਰੇ ਉੱਠ ਕੇ ਉਹਨਾਂ ਨੇ ਸਭ ਦਾ ਕੰਮ, ਸਭ ਨੂੰ ਆਪਣੇ ਧਿਆਨ 'ਚ ਰੱਖ ਕੇ, ਦਿਮਾਗ 'ਚ ਰੱਖ ਕੇ, ਜਿਸ ਤਰ੍ਹਾਂ ਜਿਸ ਤਰ੍ਹਾਂ ਜਿਸ ਜਿਸ ਇਨਸਾਨ ਦਾ ਟਾਈਮ ਟੇਬਲ ਬਣਿਆ ਵਾ ਹੁੰਦਾ, ਸਭ ਨੂੰ ਸਭ ਕੁਝ ਦਿੰਦੀ ਹੈ। ਫਿਰ ਥੋੜ੍ਹਾ ਟਾਈਮ ਨਿਕਲਦਾ, ਉਹਦੇ ਆਪਣੇ ਬੱਚੇ ਵੀ ਪੈਦਾ ਹੁੰਦੇ ਆ, ਫਿਰ ਉਹ ਬੱਚਿਆਂ ਨੂੰ ਵੀ ਦੇਖਦੀ ਹੈ, ਇੰਨੇ ਕੰਮਾਂ ਕਾਰਾਂ ਦੇ ਵਿੱਚ ਬੱਚਿਆਂ ਨੂੰ ਵੀ ਪਾਲਦੀ ਹੈ। ਤੇ ਫਿਰ ਜਦ ਉਹਦੀ ਉਮਰ 40 ਪਲੱਸ ਹੋਣ ਲੱਗਦੀ ਹੈ, ਫਿਰ ਉਹਨੂੰ ਯਾਦ ਆਉਂਦਾ ਹੈ ਵੀ ਇੰਨੇ ਕੰਮਾਂ ਕਾਰਾਂ ਦੇ ਵਿੱਚ, ਇਸ ਪਰਿਵਾਰ ਦੇ ਵਿੱਚ ਰਹਿੰਦੇ ਹੋਏ ਮੈਂ ਆਪਣੇ ਆਪ ਨੂੰ ਭੁੱਲ ਗਈ, ਮੈਂ ਆਪਣੀ ਹਸਤੀ ਖਤਮ ਕਰ ਲਈ, ਮੈਂ ਆਪਣਾ ਧਿਆਨ ਹੀ ਨਹੀਂ ਰੱਖਦੀ। ਜੇ ਕਿਤੇ ਉਹਨੂੰ ਆਹ ਗੱਲ ਯਾਦ ਰਹੇ, ਜੇ ਉਹ ਇਸ ਗੱਲ ਨੂੰ ਸਮਝ ਲਵੇ ਤੇ ਆਪਣੇ ਆਪ ਨੂੰ ਟਾਈਮ ਦੇਣ ਲੱਗ ਜਾਵੇ, ਬਹੁਤ ਵਧੀਆ ਗੱਲ ਹੈ। ਕਿਉਂਕਿ ਜਦ ਆਪਾਂ 40 ਕੁ ਸਾਲ ਪਲੱਸ ਹੋ ਜਾਂਦੇ ਆ ਨਾ, ਫਿਰ ਸਾਨੂੰ ਕੁਛ ਕੁ ਬਿਮਾਰੀਆਂ ਨੇ ਘੇਰਾ ਪਾ ਲਿਆ ਹੁੰਦਾ ਹੈ। ਕੁਛ ਕੁ ਇਹੋ ਜਿਹੇ ਦੁੱਖ ਸੁੱਖ ਆਉਂਦੇ ਆ ਸਾਡੀ ਜ਼ਿੰਦਗੀ ਦੇ ਵਿੱਚ, ਕੁਛ ਕੁ ਗੱਲਾਂ ਨਾਲ ਅਸੀਂ ਪਰੇਸ਼ਾਨ ਰਹਿਣ ਲੱਗ ਜਾਂਦੇ ਹਾਂ। ਦੇਖੋ, ਜ਼ਿੰਦਗੀ ਤੇ ਦੁੱਖਾਂ ਸੁੱਖਾਂ ਦਾ ਨਾਮ ਹੈ। ਦੁੱਖ ਸੁੱਖ ਤੇ ਆਉਂਦੇ ਰਹਿਣੇ ਆ। ਤੁਸੀਂ, ਮੈਂ ਉਸ ਦੁੱਖ ਨੂੰ ਆਪਣੇ ਅੰਦਰ ਇੰਨਾ ਕੁ ਨਾ ਪਾਲੋ ਕਿ ਉਹ ਵੱਧਦਾ ਚਲੇ ਜਾਵੇ। ਜੋ ਜਿਸ ਤਰ੍ਹਾਂ ਹੈ, ਉਹਨੂੰ ਉਸ ਤਰ੍ਹਾਂ ਹੀ ਆਰਾਮ ਨਾਲ ਚੱਲਣ ਦਿਓ। ਕਿਸੇ ਵੀ ਚੀਜ਼ ਬਾਰੇ ਆਲਤੂ ਫਾਲਤੂ ਨਾ ਸੋਚੋ। ਕਿਸੇ ਵੀ ਗੱਲ ਨੂੰ ਲੈ ਕੇ ਸਾਰਾ ਦਿਨ ਚਿੰਤਾ 'ਚ ਨਾ ਬੈਠੇ ਰਹੋ।
ਇਹਨਾਂ ਕਰਕੇ ਸਾਨੂੰ ਕੋਈ ਸੁੱਖ ਤੇ ਨਹੀਂ ਮਿਲਦਾ, ਪਰ ਬਿਮਾਰੀਆਂ ਜ਼ਰੂਰ ਮਿਲ ਜਾਂਦੀਆਂ। ਬਿਮਾਰੀਆਂ ਨੇ ਘੇਰਾ ਸਾਨੂੰ ਜ਼ਰੂਰ ਪਾ ਲਿਆ ਹੁੰਦਾ ਹੈ। ਫਿਰ ਅਸੀਂ ਸੋਚਦੇ ਹਾਂ, ਫਿਰ ਸੋਚੇ ਦਾ ਕੋਈ ਫਾਇਦਾ ਨਹੀਂ ਹੁੰਦਾ ਹੈ। ਕੋਈ ਸਾਡੀ ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਟਾਈਮ ਨਹੀਂ ਹੁੰਦਾ ਹੈ ਵੀ ਅਸੀਂ ਉਸ ਟਾਈਮ ਜਾ ਕੇ ਆਹ ਕੰਮ ਕਰੂੰਗੇ। ਨਹੀਂ, ਉਸ ਟਾਈਮ ਦੀ ਬਜਾਏ ਤੁਸੀਂ ਅੱਜ ਇਸੀ ਟਾਈਮ 'ਤੇ ਸ਼ੁਰੂ ਕਰੋ। ਆਪਣੇ ਵਾਸਤੇ ਕੁਛ ਨਾ ਕੁਛ ਪੂਰੇ ਦਿਨ ਦੇ ਵਿੱਚ ਦੇ ਟਾਈਮ ਕੱਢੋ। 10 ਮਿੰਟ, 15 ਮਿੰਟ, ਘੰਟਾ, 1 ਘੰਟਾ ਆਪਣੇ ਆਪ ਨੂੰ ਟਾਈਮ ਦਿਓ, ਆਪਣੇ ਆਪ ਨੂੰ ਸਮਝੋ, ਆਪਣੇ ਆਪ ਦੇ ਨਾਲ ਆਪ ਖੜ੍ਹਨਾ ਸਿੱਖੋ। ਥੋੜ੍ਹੀ ਸੈਰ ਕਰੋ, ਕੋਈ ਜਿੰਮ ਜੁਆਇਨ ਕਰੋ, ਕੋਈ ਐਕਸਰਸਾਈਜ਼ ਕਰੋ। ਸਾਡੀ ਉਮਰ ਹੈ ਨਾ ਜਿਹੜੀ, ਇਸ ਉਮਰ ਦੇ ਵਿੱਚ ਆ ਕੇ ਦੇਖੋ ਸਾਨੂੰ ਕੁਛ ਕੁ ਬਿਮਾਰੀਆਂ, ਕੁਛ ਝੁਰੜੀਆਂ, ਕੁਛ ਸਾਡੇ ਫੇਸ ਦੇ ਉੱਪਰ ਕਿੰਨੀ ਕੁ ਛਾਈਆਂ, ਸਾਨੂੰ ਆਪਣਾ ਫੇਸ ਕਿੰਨਾ ਕੁ, ਕਈ ਕੁ ਵਾਰ ਤੇ ਕਈਆਂ ਨੂੰ ਤੇ ਬਹੁਤ ਭੈੜਾ ਲੱਗਦਾ ਹੈ। ਉਹਨਾਂ ਨੂੰ ਐਂ ਲੱਗਦਾ ਹੁੰਦਾ ਹੈ ਵੀ ਅਸੀਂ ਤੇ ਹੁਣ ਪਤਾ ਨਹੀਂ ਕਿੰਨੇ ਕੁ ਬੁੱਢੇ ਹੋ ਗਏ ਹਾਂ। ਮੈਂ ਮੰਨਦੀ ਹਾਂ ਉਸ ਚੀਜ਼ ਨੂੰ ਵੀ ਹਾਂ, 40 ਕੁ ਸਾਲ ਦੀ ਉਮਰ ਹੈ ਜੋ ਬੁਢਾਪੇ ਦੀ ਸ਼ੁਰੂਆਤ ਹੈ, ਪਰ ਇੰਨੇ ਕੁ ਵੀ ਬਜ਼ੁਰਗਾਂ ਵਿੱਚ ਥੋੜ੍ਹਾ ਨਾ ਗਿਣਤੀ ਆਉਣ ਲੱਗ ਜਾਂਦੀ ਹੈ ਵੀ ਬਹੁਤ ਜ਼ਿਆਦਾ ਬੁੱਢੇ ਹੋ ਗਏ ਹੈ। ਹੈਂ? ਸ਼ੁਰੂਆਤ ਹੋਣਾ, ਉਹ ਤੇ ਹੋਣੀ ਹੋਈ। ਜੇ ਸਾਡੇ ਤੇ ਬਚਪਨ ਆਇਆ, ਅਸੀਂ ਜਵਾਨ ਹੋਏ ਹਾਂ, ਬੁੱਢੇ ਵੀ ਤੇ ਹੋਣਾ। ਪਰ ਵਕਤ ਤੇ ਪਹਿਲਾਂ ਬੁੱਢੇ ਹੋਣਾ, ਆਹ ਗਲਤ ਹੈ। ਵਕਤ ਰਹਿੰਦੇ ਸੰਭਲ ਜਾਣਾ, ਆਹ ਸਮਝਦਾਰੀ ਹੈ। ਤੇ ਸਾਨੂੰ ਨਾ ਕੁਛ ਕੁ ਕੰਮ ਕੁਛ ਕੁ ਸਮੇਂ ਵਾਸਤੇ ਛੱਡਣੇ ਵੀ ਚਾਹੀਦੇ ਆ। ਸਾਰੇ ਕੰਮਾਂ ਵਾਸਤੇ ਨਾ ਕਈ ਕੁ ਵਾਰ ਤੁਸੀਂ ਐਂ ਸੋਚਦੇ ਆ ਵੀ ਮੇਰੇ ਬਿਨਾਂ ਤੇ ਆਹ ਕੰਮ ਹੋਣਾ ਨਹੀਂ, ਜੇ ਮੈਂ ਆਹ ਕੰਮ ਨਾ ਕਰਿਆ, ਹੋ ਹੀ ਨਹੀਂ ਸਕਦਾ। ਇਸ ਤਰ੍ਹਾਂ ਦਾ ਕੁਛ ਨਹੀਂ ਹੁੰਦਾ ਹੈ। ਮੈਨੂੰ ਲੱਗਦਾ ਹੁੰਦਾ ਵੀ ਮੇਰੇ ਬਿਨਾਂ ਤੇ ਆਹ ਐਂ ਹੋ ਹੀ ਨਹੀਂ ਸਕਦਾ ਜੀ, ਮੈਂ ਤੇ ਘਰ ਤੇ ਜਾ ਨਹੀਂ ਸਕਦੀ ਜੀ, ਹਾਂ, ਮੈਂ ਤੇ ਘਰ 'ਚ ਫਸ ਕੇ ਰਹਿ ਗਈ ਜੀ। ਆਹ ਤੁਹਾਨੂੰ ਮੈਨੂੰ ਲੱਗਦਾ ਹੈ, ਪਰ ਨਹੀਂ, ਫਰਕ ਇੰਨਾ ਕੁ ਹੁੰਦਾ ਹੈ, ਸਾਡੇ ਸਾਹਮਣੇ ਨਹੀਂ ਹੋਣਾ ਹੁੰਦਾ, ਪਿੱਛੇ ਤੇ ਸਭ ਕੁਛ ਬੜੇ ਆਰਾਮ ਨਾਲ, ਬੜੇ ਸੌਖੇ ਜਿਹੇ ਤਰੀਕੇ ਨਾਲ ਪਿਛਲੇ ਘਰ ਦੇ ਮੈਂਬਰ ਹੈ ਨਾ ਜਿਹੜੇ ਘਰ ਦੇ ਵਿੱਚ ਰਹਿੰਦੇ ਆ, ਉਹਨਾਂ ਨੇ ਕਰ ਹੀ ਲੈਣਾ, ਆਪਣੇ ਜੋਗਾ ਤੇ ਕਰ ਹੀ ਲੈਂਦੇ ਆ ਸਭ। ਪਰ ਤੁਸੀਂ ਆਪਣੇ ਆਪ ਨੂੰ ਨਾ ਐਂ ਲੈ ਕੇ ਚੱਲਿਆ ਕਰੋ ਹਰ ਵਾਰ ਵੀ ਹਾਂ, ਮੇਰੇ ਬਿਨਾਂ ਤੇ ਆਹ ਕੰਮ ਹੋਣਾ ਹੀ ਨਹੀਂ ਹੈ ਜੀ। ਤੁਹਾਡੇ ਬਿਨਾਂ, ਮੇਰੇ ਬਿਨਾਂ ਕਿਆ ਨਹੀਂ ਹੋ ਸਕਦਾ। ਤੁਸੀਂ ਆਪਣੇ ਆਪ ਨੂੰ, ਮੈਂ ਆਪਣੇ ਆਪ ਨੂੰ ਟਾਈਮ ਦੇਵਾਂ। ਜੇ ਦੇਵੋਗੇ ਤੇ ਹੋ ਸਕਦਾ ਹੈ, ਨਹੀਂ, ਨਹੀਂ ਹੋ ਸਕਦਾ। ਆਹ ਗੱਲ ਸੱਚੀ ਹੈ।
ਫਿਰ ਦੇਖੋ, ਸਾਡੀ ਜ਼ਿੰਦਗੀ ਦੇ ਵਿੱਚ ਨਾ ਲਾਸਟ ਦੇ ਵਿੱਚ ਪਛਤਾਵਿਆਂ ਦੇ ਸਿਵਾਏ ਕੁਛ ਨਹੀਂ ਰਹਿੰਦਾ ਹੈ। ਫਿਰ ਅਸੀਂ ਪਛਤਾਉਂਦੇ ਹਾਂ। ਇੱਕ ਬੜਾ ਜਿਹਾ ਹੋਸਪਿਟਲ ਹੈ, ਉਹਦੇ ਵਿੱਚ ਇੱਕ ਬਹੁਤ ਮਹਿੰਗਾ ਬੈੱਡ ਹੈ, ਉਸ ਬੈੱਡ 'ਤੇ ਅਸੀਂ ਪਏ ਹਾਂ। ਫਿਰ ਅਸੀਂ ਪਛਤਾਉਂਦੇ ਹਾਂ ਕਿ ਜੇ ਮੈਂ ਉਸ ਟਾਈਮ ਆਪਣੇ ਵਾਸਤੇ ਕੁਛ ਨਾ ਕੁਛ ਟਾਈਮ ਕੱਢਿਆ ਹੁੰਦਾ ਤੇ ਅੱਜ ਮੇਰੀ ਨੌਬਤ ਉਰੇ ਤੱਕ ਨਹੀਂ ਆਣੀ ਤੀ, ਅੱਜ ਮੈਂ ਠੀਕ ਹੁੰਦਾ। ਪਰ ਫਿਰ ਉਸ ਟਾਈਮ 'ਤੇ ਜਾ ਕੇ ਪਛਤਾਵਿਆਂ ਨਾਲ ਵੀ ਕੁਛ ਨਹੀਂ ਬਣਦਾ। ਜੇ ਕੁਛ ਬਣਦਾ ਹੈ ਨਾ, ਉਹ ਅੱਜ ਇਸੀ ਟਾਈਮ 'ਚ ਰਹਿ ਕੇ ਹੋਊਗਾ। ਅੱਜ ਤੇ ਹੀ ਸ਼ੁਰੂ ਹੋਣੀ ਚਾਹੀਦੀ ਹੈ ਉਹ ਗੱਲ ਸਾਡੀ ਜ਼ਿੰਦਗੀ ਦੇ ਵਿੱਚ, ਜੇ ਆਪਣੇ ਆਪ ਵਾਸਤੇ ਅਸੀਂ ਕੁਛ ਕਰਨਾ ਹੈ। ਪਛਤਾਵਿਆਂ 'ਚ ਤੇ ਕੁਛ ਨਹੀਂ ਹੈ, ਪਛਤਾਵਿਆਂ 'ਚ ਤੇ ਜ਼ਿੰਦਗੀ ਨਹੀਂ ਹੈ। ਪਛਤਾਏ ਤੇ ਕਿਸੇ ਦੇ ਕੰਮ ਸੁਧਰੇ ਹੈ? ਨਹੀਂ। ਫਿਰ ਪਛਤਾਣਾ ਕਿਉਂ? ਕਿਉਂ ਕਿਸੇ ਪਿੱਛੇ ਰੋਣਾ ਧੋਣਾ ਕਰਨਾ ਹੈ? ਹੈਂ? ਜੋ ਹੋ ਨਹੀਂ ਸਕਦਾ, ਉਹਦੇ ਪਿੱਛੇ ਨਾ ਭੱਜੋ। ਜੋ ਹੋ ਸਕਦਾ, ਉਹਦੇ ਪਿੱਛੇ ਭੱਜੋ। ਉਹਦੇ ਵਿੱਚ ਭੱਜੇ ਹੋਏ ਹੈ ਤੁਸੀਂ, ਮੈਂ, ਫਿਰ ਸਫਲਤਾ ਵੀ ਜ਼ਰੂਰ ਮਿਲਦੀ ਹੈ। ਇਹੋ ਜਿਹੀ ਗੱਲ ਨਹੀਂ ਹੈ। ਅਣਚਾਹੀ ਚੀਜ਼ਾਂ ਨੂੰ ਦੇਖ ਕੇ ਉਹਨਾਂ ਦੇ ਪਿੱਛੇ ਆਪਣਾ ਟਾਈਮ ਨਹੀਂ ਵੇਸਟ ਕਰਨਾ ਚਾਹੀਦਾ। ਜੋ ਅਸੀਂ ਕਰ ਸਕਦੇ ਹਾਂ, ਸਾਡੇ ਅੰਦਰ ਅਸੀਂ ਧਾਰ ਲਿਆ ਆਪਣੇ ਦਿਮਾਗ ਦੇ ਵਿੱਚ ਵੀ ਆਹ ਕੰਮ ਮੈਂ ਕਰ ਸਕਦਾ, ਫਿਰ ਜ਼ਰੂਰ ਹੋ ਜਾਊਗਾ। ਕਰਕੇ ਦੇਖੋ, ਜ਼ਿੰਦਗੀ ਬਹੁਤ ਸੋਹਣੀ ਹੈ, ਇਹੋ ਜਿਹੀ ਗੱਲ ਨਹੀਂ ਹੈ। ਜ਼ਿੰਦਗੀ ਚੱਲਦੇ ਸਾਹਾਂ ਦਾ ਨਾਮ ਸੱਜਣਾ। ਰੁਕੀ ਹੋਈ ਜ਼ਿੰਦਗੀ ਕਿਸੇ ਦੇ ਸੁੱਖ ਨਹੀਂ ਦਿੰਦੀ। ਆ ਰੁਕਿਆ ਹੋਇਆ ਦਿਮਾਗ ਇੱਕ ਜਗ੍ਹਾ 'ਤੇ ਕੋਈ ਚੰਗੀ ਗੱਲ ਨਹੀਂ ਹੈ। ਆਪਣੇ ਜੋ ਸਾਹ ਹੈ, ਆਪਣੀ ਜੋ ਜ਼ਿੰਦਗੀ ਹੈ, ਆਪਣੇ ਘਰਾਂ ਦੇ ਵਿੱਚ ਰਹਿੰਦੇ ਹੋਏ ਆਪਣੇ ਤਰੀਕਿਆਂ ਨਾਲ ਆਪਣੇ ਘਰਾਂ ਦੇ ਵਿੱਚ ਰਹੋ। ਤੁਸੀਂ ਠੀਕ ਹੋਣੇ ਚਾਹੀਦੇ ਹੈ। ਬੜੇ ਸੌਖੇ ਜਿਹੇ ਤਰੀਕੇ ਨਾਲ ਆਪਾਂ ਆਪਣੀ ਜ਼ਿੰਦਗੀ ਨੂੰ ਹੈਂਡਲ ਕਰ ਸਕਦੇ ਹਾਂ। ਜ਼ਿੰਦਗੀ ਖੁਸ਼ੀ ਦਾ ਨਾਮ ਹੈ। ਰੋਂਦੇ ਹੋਏ ਧੋਂਦੇ ਹੋਏ ਚਿਹਰਿਆਂ ਨੂੰ ਤੇ ਹਰੇਕ ਕੋਈ ਦੇਖ ਕੇ ਪਰੇਸ਼ਾਨ ਹੋ ਜਾਂਦਾ ਹੈ। ਅਗਲਾ ਕਹਿੰਦਾ ਹੈ, ਆਹ ਹੁਣ ਟੱਕਰ ਗਿਆ, ਜ਼ਿੰਦਗੀ ਦੇ ਵਿੱਚ ਕਦੇ ਨਾ ਮਿਲੇ, ਕਿਤੇ ਵੀ ਨਾ ਮਿਲੇ, ਬਸ ਇਹਨੂੰ ਜਦ ਮਰਜ਼ੀ ਮਿਲੋ, ਜਦੇ ਹੀ ਰੋਂਦਾ ਧੋਂਦਾ ਰਹਿੰਦਾ ਹੈ। ਇਹੋ ਜਿਹੇ ਚਿਹਰਿਆਂ ਦੇ ਤੇ ਲੋਕ ਵੀ ਖਹਿੜਾ ਛਡਵਾ ਲੈਂਦੇ ਆ। ਚਲੋ ਖੈਰ, ਆਉਣੇ ਵਾਲੇ ਟਾਈਮ 'ਚ ਕਿਸੇ ਹੋਰ ਵਿਸ਼ੇ 'ਤੇ ਗੱਲ ਕਰੂੰਗੀ। ਉਸ ਟਾਈਮ ਤੱਕ ਸਤਿ ਸ਼੍ਰੀ ਅਕਾਲ ਜੀ।